ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਘੁਣਸਾ, ਜ਼ਿਲ੍ਹਾ ਬਰਨਾਲਾ ਤੋਂ ਕਵਰ ਕਰਦੇ ਪਏ ਆ ਤੇ ਤਪੇ ਦੇ ਨਜ਼ਦੀਕ ਪੈ ਗਿਆ ਪਿੰਡ ਘੁਣਸਾ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਹੈਗਾ ਬਾਈ ਦਾ, ਨੰਬਰ ਬੋਲੇ ਕਿੰਨੇ? ਸੋ ਅਠਾਨਵੇਂ ਇੱਕ ਸੌ ਉਣੰਜਾ ਬਾਨਵੇਂ ਛੇ ਸਤਾਨਵੇਂ, ਅਠਾਨਵੇਂ ਇੱਕ ਸੌ ਉਣੰਜਾ ਬਾਨਵੇਂ ਛੇ ਸਤਾਨਵੇਂ ਮੋਬਾਈਲ ਨੰਬਰ ਆ। ਸੋ ਇਹ ਸਾਹਮਣੇ ਆਪਾਂ ਸਕਰੀਨ ਤੇ ਮੱਝ ਦੇਖਦੇ ਪਏ ਆ, ਤੀਜਾ ਸੂਆ ਜੈਨੂਅਨ ਸੂੰਦੀ ਪਈ ਆ। ਪਹਿਲਾ ਅਤੇ ਦੂਜਾ ਦੋ ਸੂਏ ਦੁੱਧ ਘਰ ਪੀਤਾ ਗਿਆ ਇਹਦਾ। ਦੂਜੇ ਸੂਏ ਬਾਈਆਂ ਨੇ ਇਹਦਾ ਚੌਦਾਂ ਲੀਟਰ ਦੁੱਧ ਚੋਇਆਗਾ, ਚੌਦਾਂ ਲੀਟਰ ਦੁੱਧ, ਤੇ ਤਿੰਨ ਕੁ ਮਹੀਨੇ ਪਹਿਲਾਂ ਦੁੱਧ ਡਰਾਈ ਕੀਤੀ ਹੈਗੀ। ਸੋ ਲਕਸ਼ਮੀ ਡੇਅਰੀ ਫਾਰਮ ਦਾ ਇਹਦੇ ਲੱਗਿਆ ਵਾ ਸੀਮਨ। ਅੱਜ ਇਹਦੇ ਸੂਣ ਦੇ ਵਿੱਚ ਤਕਰੀਬਨ ਤਿੰਨ ਦਿਨ ਬਾਕੀ ਪਏ ਆ, ਦੋ ਤਿੰਨ ਦਿਨ ਉੱਪਰ ਥੱਲੇ ਵੀ ਲੈ ਜੂਗੀ। ਅੱਜ ਨੌ ਤਰੀਕ ਆ, ਲਗਭਗ ਬਾਰਾਂ ਤਰੀਕ ਨੂੰ ਦਿਨ ਪੂਰੇ ਆ, ਤੇਰਾਂ ਚੌਦਾਂ ਤਰੀਕ ਦੇ ਆਸ-ਪਾਸ ਇਹਨੇ ਮੱਝ ਨੇ ਸੂ ਪੈਣਾ। ਤੀਜਾ ਸੂਆ ਸੂੰਦੀ ਪਈ ਆ ਤੇ ਐਲ ਡੀ ਐਫ ਦੇ ਸੀਮਨ ਤੇ ਹੈਗਾ ਗੱਭਣ ਤੇ ਸੂਣ 'ਚ ਦੋ ਤਿੰਨ ਦਿਨ ਬਾਕੀ। ਚੌਦਾਂ ਲੀਟਰ ਦੁੱਧ ਦੂਜੇ ਸੂਏ ਨੇ ਦਿੱਤਾ। ਸੋ ਭਰਾ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਮੱਝ ਦੀ ਚੰਗੀ ਆ ਤੇ ਰਾਜੀ ਸਮੀ ਬਲੀ ਬਹੁਤ ਜ਼ਿਆਦਾ ਹੈਗੀ ਤੇ ਤੀਜਾ ਸੂਆ ਜਿਹਨਾਂ ਨੂੰ ਸੂੰਦੀ ਆ। ਸੋ ਪਤਲੀ ਚਮੜੀ ਦੇ ਵਿੱਚ ਆ। ਸੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਤੇ ਨਰਮ ਚਵਾਈ ਦੀ ਆ। ਸੋ ਆਫ ਕੈਮਰਾ ਆਪਾਂ ਵੀਰ ਨਾਲ ਗੱਲ ਕੀਤੀ ਆ ਕਿ ਚੋਣ ਵਗੈਰਾ ਵਗੈਰਾ ਦੀ ਪੂਰੀ ਨਰਮ ਆ ਜਮਾ, ਪਤਲੀ ਤੇ ਮੋਟੀ ਗੋਲ ਧਾਰ ਪੈਂਦੀ ਆ। ਸੋ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਗੁੱਲੇ ਵਾਲਾ ਸੋਹਣਾ ਥਣ ਆ। ਅੱਜ ਦੇ ਤਿੰਨ ਕੁ ਦਿਨ ਰਹਿ ਗਏ ਬਾਕੀ ਸੂਣ ਦੇ ਵਿੱਚ। ਸੋ ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ, ਮੁੱਲ ਹੈਗਾ ਇਹਦਾ ਇੱਕ ਲੱਖ ਪੰਜ ਹਜ਼ਾਰ ਰੁਪਇਆ। ਕੋਈ ਇਹ ਨਹੀਂ ਵੀ ਸਵਾ ਲੱਖ, ਡੇਢ ਲੱਖ, ਇੱਕ ਪੰਜ ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜੂਗੀ ਤੇ ਥਣ ਹਵਾਨੇ ਦੀ ਓਕੇ ਜਮਾ ਜੈਨੂਅਨ ਤੀਜਾ ਸੂਆ ਸੂੰਦੀ ਪਈ ਐ। ਸੋ ਮੁੱਠੀ ਵਾਲਾ ਥਣ, ਲੇਵਾ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ। ਸੋ ਪਿੰਡ ਘੁਣਸਾ, ਜ਼ਿਲ੍ਹਾ ਬਰਨਾਲਾ, ਤੀਜਾ ਸੂਆ ਮੱਝ ਸੂੰਦੀ ਪਈ ਆ। ਸਿੰਗ ਮੂੰਹ ਮੱਥੇ ਦੀ ਸਾਫ ਆ ਤੇ ਪਤਲੇ ਕੁੰਬਲੇ ਦੀ ਆ। ਇੱਕ ਪੰਜ ਦੇ ਵਿੱਚੋਂ ਨਰਮ ਮੌਕੇ ਤੇ ਹੋ ਜੂ। ਲਕਸ਼ਮੀ ਡੇਅਰੀ ਫਾਰਮ ਦਾ ਇਹਦੇ ਲੱਗਿਆ ਵਾ ਸੀਮਨ। ਸੋ ਜ਼ਿਲ੍ਹਾ ਬਰਨਾਲਾ ਪੈ ਗਿਆ, ਤਪੇ ਦੇ ਨਜ਼ਦੀਕ ਪਿੰਡ ਪੈ ਗਿਆ ਘੁਣਸਾ। ਸੋ ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੇਂ।